ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਉਚੇਰੀ ਮੰਜ਼ਿਲ ਹੋਵੇ, ਓਨਾ ਹੀ ਵੱਡਾ ਉੱਦਮ ਵੀ ਕਰਨਾ ਪੈਂਦਾ ਹੈ। ਧਰਮ, ਕਰਮ, ਬੰਦਗੀ, ਸਾਧੂਤਾ ਵੀ ਇੱਕੋ ਜਨਮ ਦੀ ਹੀ ਨਹੀਂ ਪੈਦਾ ਹੋ ਜਾਂਦੀ ਅਤੇ ਫਿਰ ਪ੍ਰਾਪਤੀ ਲਈ ਤਾਂ ਕਈ ਕਈ ਜਨਮਾਂ ਦੀ ਬੰਦਗੀ ਤੁਲਦੀ ਹੈ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦਾ ਹੁਣ ਦਾ ਜਨਮ ਵੀ ਪਿਛਲੇ ਅਨੇਕਾਂ ਜਨਮਾਂ ਦੀ ਘਾਲਣਾ ਦਾ ਪ੍ਰਮਾਣ ਹੈ, ਜਿਸ ਕਰਕੇ ਪਰਮਾਤਮਾ ਨੇ ਉਹਨਾਂ ਨੂੰ ਸਤਿਗੁਰਾਂ ਦੀ ਪੂਜਾ, ਪ੍ਰਤਿਸ਼ਠਾ, ਮਾਣ ਸਤਿਕਾਰ ਕਰਨ ਦੀ ਜੁਗਤੀ ਪ੍ਰਗਟ ਕਰਨ ਹਿੱਤ ਨਿਮਿਤ ਅਵਤਾਰੀ ਜਾਮਾ ਬਖਸ਼ਿਆ। ਇਹ ਸਾਖੀ ਵੀ ਇਹੀ ਦੱਸਦੀ ਹੈ ਕਿ ਬਾਬਾ ਜੀ ਨੇ ਐਸੀ ਮਹਾਨਤਾ ਭਰੇ ਅਨੇਕਾਂ ਜਨਮ ਧਾਰੇ ਹੋਣਗੇ, ਜਿਨ੍ਹਾਂ ਵਿੱਚ ਇੱਕ ਜਨਮ ਦੀ ਸਾਖੀ ਬਾਬਾ ਜੀ ਨੇ ਆਪ ਸੁਣਾਈ। ਬਾਬਾ ਜੀ ਨਾਨਕਸਰ ਕਲੇਰਾਂ ਬਿਰਾਜਮਾਨ ਸਨ। ਸੰਗਤਾਂ ਦੂਰੋਂ ਨੇੜਿਓਂ ਆ ਕੇ ਦਰਸ਼ਨ ਕਰ ਰਹੀਆਂ ਸਨ। ਅੱਜ ਇੱਕ ਨਵੇਂ ਪ੍ਰੇਮੀ ਨੂੰ ਤੱਕ ਕੇ ਬਾਬਾ ਜੀ ਨੇ ਪੁੱਛਿਆ, ਭਾਈ ਤੂੰ ਕੌਣ ਹੈ, ਕਿੱਥੋਂ ਆਇਆ ਹੈ, ਤੇਰਾ ਨਾਮ ਕੀ ਹੈ? ਤਾਂ ਉਸਨੇ ਅੱਗੋਂ ਬੇਨਤੀ ਕੀਤੀ, ਜੀ ਮੇਰਾ ਪਿੰਡ ਕਲੇਰ ਹੈ ਤੇ ਨਾਮ ਮੇਰਾ ਕਰਤਾਰ ਸਿੰਘ ਹੈ, ਪਿਤਾ ਦਾ ਨਾਮ ਨਿਧਾਨ ਸਿੰਘ ਹੈ। ਇਹ ਸੁਣ ਕੇ ਬਾਬਾ ਜੀ ਨੇ ਆਖਿਆ, ਪਹਿਲਾਂ ਤਾਂ ਤੈਨੂੰ ਕਦੇ ਦੇਖਿਆ ਨਹੀਂ ਹੈ। ਤਾਂ ਬਾਬਾ ਜੀ ਦੀ ਗੱਲ ਸੁਣ ਕੇ ਦੱਸਿਆ, ਜੀ ਮੈਂ ਲਖਨਊ ਨੌਕਰੀ ਕਰਦਾ ਹਾਂ, ਅੱਜ ਛੁੱਟੀ ਆਇਆ ਹਾਂ ਤੇ ਦਰਸ਼ਨ ਕਰਨ ਦਾ ਫੁਰਨਾ ਬਣਿਆ, ਇਸ ਲਈ ਤੁਹਾਡੇ ਦਰਸ਼ਨ ਕੀਤੇ ਹਨ। ਬਾਬਾ ਜੀ ਨੇ ਪੁੱਛਿਆ, ਲਖਨਊ ਕੀ ਦੇਖਿਆ ਸੁਣਿਆ ਹੈ? ਤਾਂ ਉਸਨੇ ਦੱਸਿਆ, ਜੀ ਇੱਕ ਤਾਂ ਇਹ ਸੁਣਿਆ ਹੈ ਕਿ ਇੱਥੇ ਲਖਨਊ ਵਿੱਚ ਲੱਖ ਨਾਈ ਰਹਿੰਦਾ ਸੀ ਤੇ ਜਦੋਂ ਵੀ ਕੋਈ ਉੱਥੇ ਹੋਰ ਨਾਈ ਆ ਜਾਂਦਾ ਸੀ ਤਾਂ ਉਹ ਸਾਰੇ ਲੋਕ ਆਪਣੇ ਆਏ ਭਾਈਚਾਰੇ ਦੇ ਬੰਦੇ ਨੂੰ ਇੱਕ ਇੱਟ ਤੇ ਇੱਕ ਇੱਕ ਰੁਪਈਆ ਮਦਦ ਵਜੋਂ ਦਿੰਦੇ ਸਨ, ਜਿਸ ਕਾਰਨ ਉਸ ਨੂੰ ਇੱਕ ਲੱਖ ਰੁਪਈਆ ਇਕੱਠਾ ਹੋ ਜਾਂਦਾ ਸੀ ਤੇ ਇੱਕ ਲੱਖ ਇੱਟ ਮਿਲ ਜਾਂਦੀ ਸੀ। ਇੱਟਾਂ ਨਾਲ ਉਹ ਮਕਾਨ ਬਣਾ ਲੈਂਦਾ ਸੀ ਤੇ ਰੁਪਈਏ ਨਾਲ ਕਾਰੋਬਾਰ ਚਲਾ ਲੈਂਦਾ ਸੀ ਅਤੇ ਇਸੇ ਹੀ ਕਾਰਨ ਉਸ ਦਾ ਨਾਮ ਲਖਨਊ ਸ਼ਹਿਰ ਪੈ ਗਿਆ। ਇਹ ਸੁਣ ਕੇ ਬਾਬਾ ਜੀ ਬੜੇ ਪ੍ਰਸੰਨ ਹੋਏ, ਕਹਿਣ ਲੱਗੇ, ਦੇਖੋ ਕਿੰਨਾ ਚੰਗਾ ਗੁਣ ਹੈ ਜੋ ਆਪਣੇ ਭਾਈਚਾਰੇ ਪ੍ਰਤੀ ਈਰਖਾ ਬਖੀਲੀ ਨਹੀਂ ਹੈ, ਬਲਕਿ ਉਸ ਦੀ ਮਦਦ ਕਰਦੇ ਹਨ। ਚੰਗੇ ਗੁਣ ਦੀ ਕਦਰ ਕਰਨੀ ਚਾਹੀਦੀ ਹੈ, ਭਾਵੇਂ ਉਹ ਕੋਈ ਵੀ ਹੋਵੇ। ਈਰਖਾ ਬਖੀਲੀ ਵਿੱਚ ਸੜਨਾ ਨਹੀਂ ਚਾਹੀਦਾ।
ਇਹ ਬਚਨ ਕਰਨ ਉਪਰੰਤ ਕਹਿਣ ਲੱਗੇ, ਕੁਝ ਹੋਰ ਦੇਖਿਆ ਹੈ? ਤਾਂ ਉਸਨੇ ਕਿਹਾ, ਜੀ ਹਾਂ, ਇਹ ਲਖਨਊ ਕਿਸੇ ਸਮੇਂ ਮੁਸਲਮਾਨਾਂ ਦੀ ਰਾਜਧਾਨੀ ਰਹੀ ਹੈ ਤੇ ਉੱਥੇ ਦੋ ਇਮਾਮਬਾੜੇ ਹਨ। ਵੱਡੇ ਨੂੰ ਭੂਲ ਭੁਲਈਆ ਕਹਿੰਦੇ ਹਨ। ਬਾਬਾ ਜੀ ਨੇ ਪੁੱਛਿਆ, ਭੂਲ ਭੁਲਈਆ ਦਾ ਕੀ ਮਤਲਬ ਹੈ? ਤਾਂ ਕਰਤਾਰ ਸਿੰਘ ਨੇ ਦੱਸਿਆ, ਜੀ ਇਸ ਵਿੱਚ ਕੋਈ ਪਹਿਲੀ ਵਾਰੀ ਜਾਵੇ ਤਾਂ ਬਾਹਰ ਆਉਣ ਦੇ ਰਸਤੇ ਭੁੱਲ ਜਾਂਦਾ ਹੈ। ਇਹ ਡੇਢ ਸੌ ਫੁੱਟ ਲੰਬਾ ਹੈ ਤੇ ਪਝੱਤਰ ਫੁੱਟ ਚੌੜਾ ਹੈ ਅਤੇ ਇਸ ਵਿੱਚ ਕੋਈ ਥੰਮ੍ਹ ਨਹੀਂ ਹੈ। ਇਸ ਦੀ ਦੀਵਾਰ ਪੰਦਰਾਂ ਫੁੱਟ ਚੌੜੀ ਹੈ ਤੇ ਪੌੜੀਆਂ ਵੀ ਦੀਵਾਰ ਦੇ ਵਿੱਚ ਹੀ ਹਨ ਤੇ ਇੱਕ ਹਜ਼ਾਰ ਦਰਵਾਜ਼ਾ ਵੀ ਦੀਵਾਰ ਵਿੱਚ ਹੈ। ਦੀਵਾਰ ਦੀ ਚਣਾਈ ਚੂਨਾ, ਇੱਟੀ ਤੇ ਸੁਰਖੀ ਨਾਲ ਹੈ। ਸੀਮੈਂਟ, ਲੋਹਾ, ਲੱਕੜੀ ਕਿਧਰੇ ਨਹੀਂ ਵਰਤਿਆ ਗਿਆ। ਪੌੜੀਆਂ ਤਾਂ ਅੱਵਲ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ, ਪਰ ਜੇ ਕੋਈ ਪੌੜੀਆਂ ਉੱਪਰ ਚੜ੍ਹ ਜਾਵੇ ਤਾਂ ਆਪ ਇਕੱਲਾ ਵਾਪਸ ਨਹੀਂ ਆ ਸਕਦਾ। ਭੁੱਲ ਭੁਲੇਖੇ ਵਿੱਚ ਤੁਰਿਆ ਫਿਰਦਾ ਰਹਿੰਦਾ ਹੈ। ਭਾਵੇਂ ਯਤਨ ਕਿਤਨਾ ਮਰਜ਼ੀ ਕਰ ਲਵੇ, ਬਿਨਾਂ ਦੱਸੇ ਪਤਾ ਨਹੀਂ ਲੱਗਦਾ। ਬਣਾਉਣ ਤੇ ਬਣਾਉਣ ਵਾਲੇ ਨੇ ਕਮਾਲ ਹੀ ਕਰ ਰੱਖੀ ਹੈ ਅਤੇ ਇਹ ਭੂਲ ਭੁਲਈਆ ਜੋ ਹੈ, ਇਹ ਨਵਾਬ ਸਿਫਤ ਦੌਲਾ ਨੇ ਬਣਵਾਇਆ ਹੈ। ਇਹ ਸੁਣ ਕੇ ਬਾਬਾ ਜੀ ਨੇ ਫਰਮਾਇਆ, ਹਾਂ ਭਾਈ, ਇਹ ਨਵਾਬ ਸਿਫਤ ਦੌਲਾ ਚੰਗਾ ਧਰਮੀ ਰਾਜਾ ਹੋਇਆ ਹੈ। ਇੱਕ ਵਾਰੀ ਕਾਲ ਪੈ ਗਿਆ ਤੇ ਸਾਰੇ ਪਾਸੇ ਹਾਹਾਕਾਰ ਮਚ ਗਈ। ਲੋਕਾਂ ਨੇ ਜਾ ਕੇ ਰਾਜੇ ਪਾਸ ਫਰਿਆਦ ਕੀਤੀ ਤਾਂ ਨਵਾਬ ਨੇ ਸੋਚਿਆ ਕਿ ਬਿਨਾਂ ਕੰਮ ਤੋਂ ਪੈਸੇ ਦੇਣੇ ਠੀਕ ਨਹੀਂ ਹਨ ਤੇ ਇਤਨੇ ਲੋਕਾਂ ਨੂੰ ਰੋਟੀ ਵੀ ਨਹੀਂ ਦਿੱਤੀ ਜਾ ਸਕਦੀ। ਸੋ ਇਹ ਸੋਚ ਵਿਚਾਰ ਕੇ ਰਾਜੇ ਨੇ ਇਹ ਭੂਲ ਭੁਲਈਆ ਬਣਾਉਣ ਦਾ ਪ੍ਰੋਗਰਾਮ ਬਣਾ ਦਿੱਤਾ ਤੇ ਪੱਚੀ ਪੈਸੇ ਦਿਹਾੜੀ ਦੇਣ ਦਾ ਐਲਾਨ ਕੀਤਾ। ਇਹ ਸੁਣ ਕੇ ਦੁਨੀਆ ਨੂੰ ਸੁੱਖ ਦਾ ਸਾਹ ਆਇਆ ਤੇ ਸਭ ਕੋਈ ਕੰਮ ਕਰਨ ਲੱਗਾ। ਪਰ ਜੋ ਅਮੀਰ ਲੋਕ ਸਨ, ਕੰਮ ਨਹੀਂ ਸਨ ਕਰ ਸਕਦੇ, ਉਹਨਾਂ ਦੀ ਹਾਜ਼ਰੀ ਲਾ ਕੇ ਪੈਸੇ ਦੇ ਦਿੱਤੇ ਜਾਂਦੇ ਸਨ। ਜਦੋਂ ਇਹ ਕੰਮ ਪੂਰਾ ਹੋ ਗਿਆ ਤਾਂ ਰਾਜੇ ਨੇ ਹੁਕਮ ਕੀਤਾ ਕਿ ਜੋ ਵੀ ਆਪਣੇ ਘਰ ਦਾ ਕੂੜਾ ਕਰਕਟ ਇੱਥੇ ਲਿਆ ਕੇ ਸੁੱਟ ਦੇਵੇਗਾ, ਉਸ ਨੂੰ ਰਾਸ਼ਨ ਦੇ ਦਿੱਤਾ ਜਾਏਗਾ। ਇਹ ਸੁਣ ਕੇ ਲੋਕਾਂ ਨੇ ਇਸੇ ਤਰ੍ਹਾਂ ਕੀਤਾ। ਇਸੇ ਕਾਰਨ ਉੱਥੇ ਕੂੜੇ ਦੇ ਢੇਰ ਲੱਗ ਗਏ। ਇਹ ਜੋ ਕੁਝ ਵੀ ਰਾਜਾ ਕਰ ਰਿਹਾ ਸੀ, ਇਹ ਸਭ ਲੋਕਾਂ ਦੇ ਭਲੇ ਵਾਸਤੇ ਸੀ। ਰੱਬ ਵੱਲੋਂ ਇਮਤਿਹਾਨ ਦੇ ਪਰਚੇ ਪੈਂਦੇ ਹਨ। ਪਰਚਾ ਰਾਜੇ ਉੱਪਰ ਵੀ ਆ ਪਿਆ। ਇੱਕ ਦਿਨ ਇੱਕ ਸੁੰਦਰ ਇਸਤਰੀ ਰਾਜੇ ਦੇ ਸਾਹਮਣੇ ਆ ਕੇ ਖੜੋ ਗਈ। ਰਾਜੇ ਨੇ ਪੁੱਛਿਆ, ਤੂੰ ਕੌਣ ਹੈ? ਤਾਂ ਉਸਨੇ ਦੱਸਿਆ, ਮੈਂ ਲక్ష్ਮੀ ਹਾਂ। ਤਾਂ ਫਿਰ ਕਿਸ ਵਾਸਤੇ ਆਈ ਹੈ? ਆਖਿਆ, ਜਿੱਥੇ ਦਲਿੱਦਰ ਆ ਜਾਵੇ ਮੈਂ ਉੱਥੇ ਨਹੀਂ ਰਹਿੰਦੀ। ਰਾਜੇ ਨੇ ਆਖਿਆ, ਤੇਰੀ ਮਰਜ਼ੀ, ਮੈਂ ਤਾਂ ਜੋ ਬਚਨ ਕਰ ਬੈਠਾ ਹਾਂ ਉਹ ਪੱਥਰ ਤੇ ਲੀਕ ਹੈ। ਲక్ష్ਮੀ ਚਲੀ ਗਈ। ਬਸ ਲక్ష్ਮੀ ਦੇ ਜਾਣ ਦੀ ਦੇਰ ਸੀ ਕਿ ਸਭ ਖਜ਼ਾਨੇ ਖਾਲੀ ਹੋ ਗਏ। ਸਾਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ।
ਫਿਰ ਇੱਕ ਦਿਨ ਸੁੰਦਰ ਲੜਕਾ ਰਾਜੇ ਦੇ ਸਾਹਮਣੇ ਆ ਕੇ ਹਾਜ਼ਰ ਹੋਇਆ। ਉਸ ਨੂੰ ਪੁੱਛਿਆ, ਤੂੰ ਕੌਣ ਹੈ? ਤਾਂ ਉਸਨੇ ਦੱਸਿਆ, ਮੈਂ ਕਲਪ ਬ੍ਰਿਛ ਹਾਂ ਤੇ ਜਿੱਥੇ ਦਲਿੱਦਰ ਆ ਜਾਵੇ, ਲక్ష్ਮੀ ਚਲੀ ਜਾਵੇ, ਉੱਥੇ ਮੈਂ ਨਹੀਂ ਰਹਿ ਸਕਦਾ, ਮੈਂ ਵੀ ਚੱਲਿਆ ਹਾਂ। ਰਾਜੇ ਨੇ ਆਖਿਆ, ਤੇਰੀ ਮਰਜ਼ੀ, ਜਾਣਾ ਹੈ ਤਾਂ ਜਾ। ਬਸ ਉਸਦੇ ਜਾਣ ਦੀ ਦੇਰ ਸੀ ਕਿ ਅੰਨ ਦਾ ਭੰਡਾਰ ਸਾਰਾ ਮਿੱਟੀ ਹੋ ਗਿਆ। ਸ਼ਹਿਰ ਵਿੱਚ ਹਾਹਾਕਾਰ ਮਚ ਗਈ, ਪਰ ਰਾਜੇ ਨੇ ਕੋਈ ਪਰਵਾਹ ਨਹੀਂ ਕੀਤੀ। ਕੁਝ ਦਿਨਾਂ ਬਾਅਦ ਇੱਕ ਸੁੰਦਰ ਲੜਕੀ ਨੇ ਆ ਕੇ ਨਮਸਕਾਰ ਕੀਤਾ ਤੇ ਦੱਸਿਆ ਕਿ ਮੈਂ ਕਾਮਧੇਨੂ ਗਊ ਹਾਂ ਤੇ ਉੱਥੇ ਨਹੀਂ ਰਹਿ ਸਕਦੀ ਜਿੱਥੋਂ ਲక్ష్ਮੀ ਚਲੀ ਜਾਵੇ, ਕਲਪ ਬ੍ਰਿਛ ਚਲਾ ਜਾਵੇ ਤੇ ਦਲਿੱਦਰ ਆ ਜਾਵੇ। ਰਾਜੇ ਨੇ ਕਿਹਾ, ਤੇਰੀ ਮਰਜ਼ੀ ਹੈ। ਸੋ ਹੁਣ ਕਾਮਧੇਨੂ ਵੀ ਚਲੀ ਗਈ। ਕਾਮਧੇਨੂ ਗਊ ਦੀ ਜਾਣ ਦੀ ਦੇਰ ਸੀ ਕਿ ਉਸੇ ਵੇਲੇ ਦੁੱਧ, ਦਹੀਂ, ਮੱਖਣ, ਘਿਓ ਸਾਰੇ ਪਦਾਰਥ ਅਲੋਪ ਹੋ ਗਏ। ਰਾਜ ਘਰਾਣੇ ਵਿੱਚ ਸਭ ਚਿੰਤਾਤੁਰ ਹੋ ਗਏ, ਪਰ ਰਾਜਾ ਅਡੋਲ ਬੈਠਾ ਹੈ। ਇੱਕ ਦੋ ਦਿਨ ਬਾਅਦ ਫੇਰ ਇੱਕ ਲੜਕੀ ਨੇ ਆ ਕੇ ਰਾਜੇ ਨੂੰ ਨਮਸਕਾਰ ਕੀਤੀ। ਰਾਜੇ ਨੇ ਉਸ ਲੜਕੀ ਨੂੰ ਤੱਕ ਕੇ ਪੁੱਛਿਆ, ਤੂੰ ਕੌਣ ਹੈ ਤੇ ਕੀ ਕਰਨ ਆਈ ਹੈ? ਲੜਕੀ ਨੇ ਹੱਥ ਜੋੜ ਕੇ ਆਖਿਆ, ਜੀ ਮੈਂ ਚਿੰਤਾਮਣੀ ਹਾਂ। ਇਹ ਸੁਣ ਕੇ ਰਾਜੇ ਨੇ ਪੁੱਛਿਆ, ਤੂੰ ਕੀ ਚਾਹੁੰਦੀ ਹੈ? ਤਾਂ ਉਸਨੇ ਆਖਿਆ, ਜੀ ਮੈਂ ਵੀ ਇੱਥੋਂ ਜਾਣਾ ਚਾਹੁੰਦੀ ਹਾਂ। ਰਾਜੇ ਨੇ ਕਿਹਾ, ਕਿਉਂ? ਚਿੰਤਾਮਣੀ ਨੇ ਦੱਸਿਆ, ਜੀ ਜਿੱਥੋਂ ਕਲਪ ਬ੍ਰਿਛ, ਕਾਮਧੇਨੂ, ਲక్ష్ਮੀ ਵਗੈਰਾ ਚਲੇ ਜਾਣ, ਉੱਥੇ ਮੈਂ ਨਹੀਂ ਟਿਕ ਸਕਦੀ, ਇਸ ਲਈ ਮੈਨੂੰ ਆਗਿਆ ਦਿਓ। ਰਾਜੇ ਨੇ ਆਖਿਆ, ਬਈ ਤੇਰੀ ਮਰਜ਼ੀ ਹੈ। ਬਸ ਚਿੰਤਾਮਣੀ ਦੇ ਜਾਣ ਦੀ ਦੇਰ ਸੀ, ਰਾਜਾ ਤਾਂ ਝੱਲਿਆਂ ਵਾਂਗੂ ਹੋ ਗਿਆ, ਪਰ ਇੱਕ ਧਰਮ ਦਾ ਆਸਰਾ ਹੈ ਜਿਸ ਕਾਰਨ ਡੋਲਿਆ ਨਹੀਂ। ਬਾਕੀ ਜੋ ਧਰਮੀ ਹੁੰਦੇ ਹਨ, ਉਹਨਾਂ ਦਾ ਨਿਰੰਕਾਰ ਵੀ ਰੱਖਿਆ ਕਰਦਾ ਹੈ। ਬੇਸ਼ੱਕ ਇਮਤਿਹਾਨ ਦਾ ਪਰਚਾ ਪਾਉਂਦਾ ਹੈ, ਪਰ ਨਾਲ ਕਿਰਪਾ ਵੀ ਕਰਦਾ ਹੈ। ਕੁਝ ਦਿਨਾਂ ਬਾਅਦ ਰਾਜੇ ਨੇ ਕੀ ਤੱਕਿਆ, ਸਾਹਮਣੇ ਇੱਕ ਸੁੰਦਰ ਬਾਲਕ, ਜਿਸ ਦੇ ਚਿੱਟੇ ਦੁੱਧ ਵਰਗੇ ਬਸਤਰ ਤੇ ਕੋਮਲ ਮੁਖੜਾ, ਸੁੰਦਰ ਅੱਖਾਂ, ਰਾਜੇ ਦੇ ਸਾਹਮਣੇ ਆ ਕੇ ਖੜਾ ਹੋ ਗਿਆ ਤੇ ਕੋਮਲ ਹੱਥ ਜੋੜੇ ਤੇ ਨਮਸਕਾਰ ਕੀਤੀ। ਰਾਜੇ ਨੇ ਤੱਕਿਆ ਤੇ ਪੁੱਛਿਆ, ਆਓ ਬਾਲਕ, ਤੁਸੀਂ ਕੌਣ ਹੋ ਤੇ ਕੀ ਚਾਹੁੰਦੇ ਹੋ? ਬਾਲਕ ਨੇ ਆਖਿਆ, ਜੀ ਮੈਂ ਧਰਮ ਹਾਂ ਤੇ ਹੁਣ ਮੈਂ ਜਾਣਾ ਚਾਹੁੰਦਾ ਹਾਂ, ਮੈਨੂੰ ਵੀ ਬਾਕੀਆਂ ਵਾਂਗ ਇਜਾਜ਼ਤ ਦਿੱਤੀ ਜਾਵੇ। ਜਿਸ ਵੇਲੇ ਧਰਮ ਨੇ ਇਹ ਗੱਲ ਆਖੀ ਤਾਂ ਰਾਜੇ ਨੇ ਇੱਕਦਮ ਅੱਗੇ ਹੋ ਕੇ ਉਸ ਲੜਕੇ ਦੀ ਬਾਂਹ ਫੜ ਲਈ ਤੇ ਆਖਿਆ, ਓਏ ਭਲਿਆ ਮਾਨਸਾ, ਮੈਂ ਤੇਰੀ ਖਾਤਰ ਤਾਂ ਸਭ ਕਿਸੇ ਨੂੰ ਤਿਲਾਂਜਲੀ ਦਿੱਤੀ ਹੈ, ਸਭ ਕਾਸੇ ਦਾ ਤਿਆਗ ਕੀਤਾ ਹੈ, ਤੇ ਜੇ ਹੁਣ ਤੂੰ ਵੀ ਚਲਾ ਜਾਵੇਂ ਤਾਂ ਮੇਰੇ ਪਾਸ ਹੋਰ ਕੀ ਹੈ? ਇਸ ਲਈ ਮੈਂ ਤਾਂ ਮਰ ਜਾਵਾਂਗਾ, ਪਰ ਤੇਰੀ ਬਾਂਹ ਨਹੀਂ ਛੱਡਾਂਗਾ, ਚਾਹੇ ਕੁਝ ਵੀ ਹੋ ਜਾਏ। ਸੋ ਗੁਰਮੁਖੋ, ਇਹ ਹੀ ਇੱਕ ਆਖਰੀ ਸਟੇਜ ਹੈ। ਲੋਕ ਪੈਸੇ ਦੀ ਖਾਤਰ, ਵਡਿਆਈ ਦੀ ਖਾਤਰ, ਜਾਇਦਾਦ ਦੀ ਖਾਤਰ, ਧੀਆਂ ਪੁੱਤਰਾਂ ਦੀ ਖਾਤਰ, ਕੁਰਸੀ ਦੀ ਖਾਤਰ, ਧੜੇ ਦੀ ਖਾਤਰ ਧਰਮ ਛੱਡ ਜਾਂਦੇ ਹਨ। ਪਰ ਸਾਹਿਬ ਬਚਨ ਕਰਦੇ ਹਨ, ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋਡੀਏ, ਬਾਹੇ ਜਿਨ੍ਹਾਂ ਦੀ ਪਕੜੀਏ, ਸਿਰ ਦੀਜੈ ਬਾਂਹ ਨਾ ਛੋੜੀਐ। ਸਿਰਫ ਆਖਿਆ ਹੀ ਨਹੀਂ ਬਲਕਿ ਅਮਲ ਕਰਕੇ ਫਿਰ ਉਪਦੇਸ਼ ਕੀਤਾ ਹੈ ਕਿ ਧਰਮ ਦੀ ਖਾਤਰ ਜੇ ਸਰੀਰ ਵੀ ਦੇਣਾ ਪਵੇ ਤਾਂ ਦੇ ਦੇਵੇ, ਪਰ ਧਰਮ ਨਾ ਛੱਡੇ। ਸਰੀਰ ਲਾ ਦਿੱਤਾ। ਦਿੱਲੀ ਚਾਂਦਨੀ ਚੌਕ ਵਿੱਚ ਬਾਂਹ ਫੜੀ ਪਰ ਛੱਡੀ ਨਹੀਂ, ਸਿਰ ਲਾ ਦਿੱਤਾ। ਸੋ ਰਾਜੇ ਨੇ ਜਦੋਂ ਧਰਮ ਨੂੰ ਨਾ ਜਾਣ ਦਿੱਤਾ ਤੇ ਆਸਣ ਤੇ ਬਿਠਾ ਕੇ ਸੇਵਾ ਕੀਤੀ ਤਾਂ ਬਸ ਫੇਰ ਕੀ ਸੀ, ਫਿਰ ਤਾਂ ਸਭ ਵਸਤੂਆਂ ਜੋ ਅਲੋਪ ਹੋ ਗਈਆਂ ਸਨ ਸਭ ਰਾਜੇ ਦੇ ਸਾਹਮਣੇ ਆ ਕੇ ਹਾਜ਼ਰ ਹੋਈਆਂ ਤੇ ਆਪੋ ਆਪਣੀ ਸੇਵਾ ਕਰਨ ਲੱਗ ਪਈਆਂ। ਬਸ ਫਿਰ ਸਭ ਉਸੇ ਤਰ੍ਹਾਂ ਗਹਿਮੋ ਗਹਿਮੀ ਹੋ ਗਈ ਤੇ ਪਹਿਲਾਂ ਦੀ ਤਰ੍ਹਾਂ ਬਰਕਤਾਂ ਪੈ ਗਈਆਂ। ਮੀਂਹ ਵੀ ਪੈ ਗਿਆ ਤੇ ਕਾਲ ਦਾ ਚੱਕਰ ਵੀ ਖਤਮ ਹੋ ਗਿਆ ਤੇ ਰਾਜਾ ਇਮਤਿਹਾਨ ਦੇ ਪਰਚੇ ਚੋਂ ਪਾਸ ਹੋ ਗਿਆ। ਸੋ ਸਾਧ ਸੰਗਤ ਜੀ, ਬਾਬਾ ਜੀ ਨੇ ਇਹ ਸਾਖੀ ਸੁਣਾਈ ਤੇ ਦੱਸਿਆ ਕਿ ਇਹ ਰਾਜ ਦੀ ਨੀਂਹ ਅਸੀਂ ਰੱਖੀ ਸੀ ਤੇ ਇਹ ਸਿਫਤ ਦੌਲਾ ਖਾਂ ਸਾਡੇ ਤੋਂ ਤੀਜੀ ਥਾਂ ਤੇ ਹੋਇਆ। ਸਾਡਾ ਨਾਮ ਸ਼ਹਾਦਤ ਖਾਂ ਸੀ ਤੇ ਅਸੀਂ ਸਤਾਰਾਂ ਸੌ ਬਾਈ ਤੋਂ ਸਤਾਰਾਂ ਸੌ ਉਨਤਾਲੀ ਤੱਕ ਸਤਾਰਾਂ ਸਾਲ ਰਾਜ ਕੀਤਾ ਹੈ। ਉੱਥੇ ਕਾਫੀ ਰਾਜਿਆਂ ਦੀਆਂ ਤਸਵੀਰਾਂ ਵੀ ਲੱਗੀਆਂ ਹੋਈਆਂ ਹਨ ਤੇ ਸਾਡੀ ਤਸਵੀਰ ਵੀ ਹੈ, ਜਿਸ ਦੇ ਥੱਲੇ ਸ਼ਹਾਦਤ ਖਾਂ ਲਿਖਿਆ ਹੋਇਆ ਹੈ ਤੇ ਇਸ ਸਰੀਰ ਨਾਲ ਸਰੀਰ ਵੀ ਕੁਝ ਮਿਲਦਾ ਜੁਲਦਾ ਹੈ। ਸੋ ਗੁਰਮੁਖ ਪਿਆਰਿਓ, ਐਸੀਆਂ ਰਮਜ਼ਾਂ ਦਾ ਰਾਜ਼ ਤਾਂ ਉਦੋਂ ਕਦੇ ਖੁੱਲ੍ਹਦਾ ਹੈ ਜਦੋਂ ਕਦੇ ਬਾਬਾ ਜੀ ਆਪ ਕਿਰਪਾ ਕਰਦੇ ਸਨ। ਉਹ ਇਸ ਲਈ ਨਹੀਂ ਸਨ ਦੱਸਦੇ ਕਿ ਉਹਨਾਂ ਦੀ ਵਡਿਆਈ ਹੋਵੇ, ਉਹ ਤਾਂ ਸਾਡੇ ਭਲੇ ਦੀ ਖਾਤਰ, ਜਿਸ ਕਾਰਨ ਕੋਈ ਸਿੱਖਿਆ ਪ੍ਰਾਪਤ ਹੋਵੇ, ਇਸ ਕਰਕੇ ਰਾਜ਼ ਖੋਲ੍ਹਦੇ ਸਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।